ਮੀਂਹ ਨੇ ਵੱਟ ਕੱਢੇ ਪਿਆ ਨਾ।
ਤੇ ਹੋਰ ਵੀਰੇ, ਬਾਹਲੀ ਗਰਮੀ ਹੋਈ ਪਈ ਐ।
ਕੀ ਚੱਕਰ ਹੈ ਤਾਂ ਮੀਂਹ ਮੂੰਹ ਵੀ ਨਹੀਂ ਦਿਖਾਉਂਦਾ। ਆਹ ਪਿੱਛੇ ਜਿਹੇ ਤਾਂ ਮੀਂਹ ਪਾ ਗਿਆ ਸੀ ਯਾਰ ਰੁੱਤ 'ਚ।
ਚੱਲ ਵਧੀਆ ਹੋਇਆ ਤੂੰ ਮੈਨੂੰ ਲੈਣ ਆ ਗਿਆ, ਮੈਂ ਤਾਂ ਚਾਰ ਦਿਨ ਵਧੀਆ ਤੇ ਇਸ ਤੇ ਲੈ ਬਸ ਪਈ ਰਿਹਾ ਕਰੂ, ਭਾਬੀ ਆਪੇ ਕੰਮ ਕਰੀ ਜਾਇਆ ਕਰੂਗੀ।
ਏਸੀ ਉਸੀ ਤੁਸੀਂ ਵੀ ਲਵਾ ਲਓ ਮਾੜਾ ਮੋਟਾ।
ਉਹ ਕਿਹਾ ਸੀ ਇਸ ਵਾਰ ਇਹਨਾਂ ਨੂੰ, ਉਹ ਜਿਹੜਾ ਏਸੀ ਲੱਗਿਆ ਸੀ ਉਹ ਖਰਾਬ ਹੋ ਗਿਆ, ਉਹ ਦੇ ਜਾਂਦਾ ਸੀ, ਹੁਣ ਨਵਾਂ ਲੈ ਕੇ ਆਵਾਂਗੇ।
ਮੈਂ ਦੇ ਜੂਗਾ, ਨਹੀਂ ਛੱਡ ਜਾਣਗੇ ਇੱਥੇ, ਕਹਿ ਦੂੰਗਾ, ਫੋਨ ਕਰ ਦੂੰਗਾ।
ਤੈਨੂੰ ਜ਼ਰੂਰੀ ਹੈ ਪੈਸੇ ਲਾਉਣੇ? ਆਪੇ ਪੈਸੇ ਲਾਉਣਗੇ, ਬਥੇਰਾ ਵਿਆਹ ਵੇਲੇ ਵੀ ਇਹਨਾਂ ਨੂੰ ਦੇਤਾ ਜਿਹੜਾ ਕੁਛ ਚਾਹੀਦਾ ਸੀਗਾ।
ਉਹ ਕੋਈ ਨਾ, ਫਿਰ ਕੀ ਹੋ ਗਿਆ, ਆਪਦਾ ਘਰ ਹੀ ਸਮਝੀਦਾ ਹੁੰਦਾ।
ਕੋਈ ਨਾ, ਮੈਂ ਤਾਂ ਆਪਦਾ ਘਰ ਸਮਝਦੀ ਆ ਵੀਰੇ, ਕੋਈ ਗੱਲ ਨਹੀਂ, ਆਪੇ ਲਿਆਉਣਗੇ। ਇਹਨਾਂ ਨੂੰ ਹੁਣ ਜ਼ਰੂਰਤ ਆ ਨਾ ਜਿਹੜੇ ਸਮਾਨ ਦੀ, ਆਪੇ ਲੈ ਕੇ ਆਉਣਗੇ। ਤੁਸੀਂ ਕਾਹਤੋਂ ਮੂੰਹ ਖੋਲਦੇ ਹੋ ਇਹਨਾਂ ਦਾ? ਹੈਂ ਵੀ ਮੈਂ ਦੇ ਦੂੰਗਾ, ਲੈ ਦੱਸ, ਇਹਨਾਂ ਕੋਲ ਨਾ ਕਹਿ ਬੈਠੇ ਹੋ ਤਾਂ ਉਹਦੀ ਮਗਰ ਲੱਗ ਜਾਣਗੇ, ਤੇ ਲਾਲਚੀ ਹੈਗੇ ਆ।
ਪ੍ਰਾਹੁਣਾ ਅੱਜ ਵੀ ਨਹੀਂ ਦਾ ਮੈਨੂੰ ਕਿੱਥੇ ਰਹਿੰਦਾ ਉਹ?
ਉਹ ਗਏ ਹੋਏ ਨੇ ਖੇਤ, ਕੰਮ ਵਾਲੇ ਬੰਦੇ ਲੱਗੇ ਹੋਏ ਆ ਖੇਤ।
ਅੱਛਾ ਅੱਛਾ, ਆ ਗਿਆ।
ਆ ਲੈ ਪੁੱਤ, ਆ ਫੜਾ ਲੈ।
ਸਤਿ ਸ਼੍ਰੀ ਅਕਾਲ ਜੀ ਮਾਸਟਰ ਜੀ, ਹੋਰ ਠੀਕ ਆ ਜੀ ਸੀਤ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਹੋਰ ਪੁੱਤ ਠੀਕ ਠਾਕ ਹੋ? ਆ ਪਾਣੀ ਭਰ ਦੇ ਪੁੱਤ।
ਵਧੀਆ ਵਧੀਆ ਜੀ, ਤੁਸੀਂ ਦੱਸੋ?
ਠੀਕ ਹੈ।
ਆ ਲਿਆ ਦੇ ਪੁੱਤ ਪਾ ਕੇ।
ਬਹਿ ਜਾਓ ਜੀ। ਕਿੱਧਰੋਂ ਆਏ ਡੋਲੂ ਲੈ ਕੇ?
ਹੋਰ ਘਰੇ? ਆ ਖੇਤ ਦਿਹਾੜੀ ਲੱਗੇ ਹੋਏ ਆ ਨਾ, ਉਧਰ ਗਿਆ ਸੀਗਾ।
ਨਰਮਾ ਨੁਰਮਾ ਕੁੱਟਦੇ ਹੋ?
ਹਾਂ, ਤੇ ਹੋਰ ਪੁੱਤ ਘਰੇ ਠੀਕ ਠਾਕ ਹੈ?
ਵਧੀਆ ਵਧੀਆ, ਤੁਸੀਂ ਦੱਸੋ। ਨਾਲੇ ਪਹਿਲਾਂ ਕਹਿੰਦੇ ਗੋਡਾ ਜਿਹਾ ਦੁਖਦਾ, ਹੁਣ ਠੀਕ ਆ?
ਹਾਂ, ਹੁਣ ਠੀਕ ਆ, ਕਾਫੀ ਫਰਕ ਪੈ ਗਿਆ ਅੱਗੇ ਨਾਲੋਂ ਤਾਂ।
ਚਲ ਬਾਹਲਾ ਐਵੇਂ ਧੱਕਾ ਨਾ ਕਰਿਆ ਕਰੋ ਸਰੀਰ ਨਾਲ, ਹੁਣ ਇੱਕ ਗਰਮੀ ਆ ਬਾਕੀ।
ਹੂੰ, ਕੀ ਕਰੀਏ ਪੁੱਤ, ਫਿਰ ਕਰਨਾ ਤਾਂ ਪੈਂਦਾ ਹੀ ਹੈ। ਹੈਂ,
ਕਰਨਾ ਤਾਂ ਪੈਂਦਾ ਹੀ, ਬੰਦੇ ਹੈਗੇ ਜਦੋਂ ਕਰਨ ਵਾਲੇ ਮੂਹਰੇ ਦਿਹਾੜ ਗਏ।
ਚਲੋ।
ਹੂੰ, ਹੋਰ ਮਾਸੀ ਤੁਸੀਂ ਦੱਸੋ ਕੋਈ ਗੱਲਬਾਤ?
ਕੋਈ ਨਹੀਂ ਭਾਈ ਗੱਲਬਾਤ, ਬਸ ਤੂੰ ਆ ਗਿਆ ਇੰਨਾ ਹੀ ਬਹੁਤ ਹੈ, ਮਨ ਖੁਸ਼ ਹੋ ਗਿਆ।
ਹਾਂ ਚੱਲ ਆ ਗਈ ਭਾਈ, ਇਹਨਾਂ ਨੂੰ ਵੀ ਲੈ ਆਂਦੀ ਭੈਣੇ।
ਕੋਈ ਨਹੀਂ, ਅਸੀਂ ਪੀ ਲਾਂਗੇ ਫੇਰ।
ਆ ਤੁਸੀਂ ਵੀ ਲਓ ਪਹਿਲਾਂ, ਬਾਹਰੋਂ ਆਏ
ਨਾ ਨਾ ਨਾ
ਨਹੀਂ ਨਹੀਂ, ਪੀਓ ਪੀਓ ਪੀਓ,
ਹੋ।
ਨਾ ਪੁੱਤ, ਪੀ
ਡੈਡੀ,
ਤੁਸੀਂ ਪੀਓ।
ਤੂੰ ਤੂੰ ਪੀ।
ਤੁਸੀਂ ਪੀਣਾ ਹੀ?
ਨਹੀਂ, ਮੈਂ ਨਹੀਂ ਪੀਣਾ।
ਚਲ ਹੋਰ ਮੈਂ ਤੁਹਾਨੂੰ ਐਂ ਪੁੱਛਦਾ ਸੀ, ਮੈਂ ਕਿਹਾ ਜੀਰੀ ਐਤਕੀ ਕਿਹੜੀ ਲਾਓਗੇ ਤੁਸੀਂ, ਬਨਸਪਤੀ ਲਾਓਗੇ ਕਿ ਦੂਜਾ?
ਨਹੀਂ, ਬਾਸਮਤੀ ਲਾਵਾਂਗੇ ਅਸੀਂ ਤਾਂ, ਬਾਸਮਤੀ ਠੀਕ ਰਹਿੰਦੀ ਆ।
ਤੇ ਮੱਕੀ?
ਮੱਕੀ ਬੀਜੀ ਹੈ, ਚਾਰ ਪਾਵਾਂਗੇ ਐਤਕੀ।
ਵਧੀਆ ਜੀ, ਫੀਡ ਫੂਡ ਤਾਂ ਬਾਹਲੇ ਮਹਿੰਗੇ, ਬਹੁਤ ਠੱਲ ਪੈ ਜਾਂਦੀ ਉਹਦੇ ਨਾਲ, ਚਾਰ ਨਾਲ।
ਹੂੰ ਹੂੰ, ਫਰਕ ਤਾਂ ਪੈਂਦਾ ਹੀ ਹੈ। ਹਾਂ।
ਹਾਂ, ਬਾਕੀ ਬਾਹਲੇ ਪਸ਼ੂ ਪਸ਼ੂਆਂ ਦਾ ਲਊ ਹੀ ਨਾ ਪੰਗਾ, ਬਿਮਾਰੀ ਚੱਲੀ ਜਾਂਦੀ ਆ, ਕਹਿੰਦੇ ਵੀ ਐਂ ਕਰਕੇ ਨੁਕਸਾਨ ਹੋ ਸਕਦਾ।
ਹੂੰ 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 ਹੂੰ
ਵੀਰੇ, ਠੰਡਾ ਪੀ ਪੀ ਲਓ।
ਚੱਲ ਇਹ ਤਾਂ ਪੀ ਲੈਂਦੇ ਆ, ਕੋਈ ਨਹੀਂ।
ਹਾਂ, ਮ- ਮੈਂ ਕੁਝ ਖਾਣ ਨੂੰ ਬਣਾ ਦੇਣੀ ਵੀਰੇ ਤੁਹਾਡੇ ਵਾਸਤੇ, ਹਨਾ?
ਬਣਾ ਲਾ ਪੁੱਤ ਪ੍ਰਸ਼ਾਦ, ਮੈਂ ਬਣਾ ਲੂੰ ਸਬਜ਼ੀ ਸੁਬਜ਼ੀ, ਤੂੰ ਬਣਾ ਲੈ।
ਹਾਂ ਹਾਂ, ਚਲ ਐਂ ਕਰਦੀ ਆ ਮੈਂ।
ਆਹੋ।
ਹਾਂ ਪੁੱਤ, ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂਜੀ ਹਾਂਜੀ ਦੱਸੋ।
ਇਹਦੀ ਆਪਦੀ ਭੈਣ ਨੂੰ ਨਾ ਸਮਝਾ ਕੇ ਜਾ ਥੋੜਾ ਜਿਹਾ।
ਕਿਵੇਂ, ਕੀ ਗੱਲ ਹੋ ਗਈ ਜੀ?
ਪੁੱਤ, ਨਾ ਤਾਂ ਕਿਸੇ ਆਏ ਗਏ ਤੋਂ ਪਾਣੀ ਫੜਾਉਂਦੀ ਹੈ, ਨਾ ਪੁੱਛਦੀ ਹੈ।
ਅੱਛਾ।
ਆ ਹੁਣ ਕੱਲ੍ਹ ਦੀ ਗੱਲ ਹੈ, ਖੇਤ ਦਿਹਾੜੀਏ ਲੱਗੇ ਆ, ਮੈਂ ਕਿਹਾ ਚੱਲ ਰੋਟੀ ਪਾਣੀ ਬੰਨ੍ਹ ਦੇ, ਅੱਜ ਮੈਥੋਂ ਨਹੀਂ ਪੱਕਦੀਆਂ ਪੱਕਦੀਆਂ ਰੋਟੀਆਂ ਥੋੜੀਆਂ।
ਹੂੰ, ਅੱਛਾ ਜੀ।
ਉਹ ਸਮਝਾ ਕੇ ਜਾਈ ਪੁੱਤ ਇਹਨੂੰ।
ਨਹੀਂ ਕੋਈ ਹੋਰ ਗੱਲਬਾਤ ਕੋਈ ਹੁਣ ਦੱਸ ਦਿਓ ਸਾਰੀ।
ਨਹੀਂ ਪੁੱਤ, ਹੋਰ ਗੱਲਬਾਤ ਕੋਈ ਨਹੀਂ।
ਨਹੀਂ ਫਿਰ ਤਾਂ ਮਾੜੀ ਗੱਲ ਹੈ ਜੀ। ਤੁਹਾਨੂੰ ਤਾਂ ਨਹੀਂ ਬੋਲਦੀ ਕੁਛ ਜੀ?
ਕੋਈ ਨਾ ਪੁੱਤ, ਮਾੜਾ ਮੋਟਾ ਤਾਂ ਚੱਲਦਾ ਹੀ ਰਹਿੰਦਾ।
ਨਹੀਂ ਚੱਲਦਾ ਤਾਂ ਨਹੀਂ ਰਹਿੰਦਾ ਜੀ, ਦੇਖੋ ਐਂ ਤਾਂ ਫਿਰ ਆਪਾਂ ਪਰਿਵਾਰ 'ਚ ਰਹਿਣਾ, ਜੇ ਆਪਾਂ ਇੰਨੀ ਈਰਖਾ ਰੱਖਾਂਗੇ ਇੱਕ ਦੂਜੇ ਨਾਲ ਫਿਰ ਤਾਂ ਪਰਿਵਾਰ ਚੱਲੀ ਖੜਿਆ ਜੀ।
ਹੂੰ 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 ਹਾਂ,
ਪੁੱਤ ਇਹਨਾਂ ਦਾ ਹੀ ਘਰ ਹੈ, ਜੇ ਕੰਮ ਕਰ ਲੈਣਗੇ ਤਾਂ ਸੌਖੇ ਰਹਿਣਗੇ, ਜੇ ਨਾ ਕਰਨਗੇ ਭਾਈ ਫਿਰ ਕਿ ਸਿਆਣੇ ਬੰਦੇ ਨੂੰ ਤਾਂ ਮੂਹਰੇ ਲੱਗੇ ਬਿਨਾਂ ਸਰਦਾ ਹੀ ਨਹੀਂ ਹੈ।
ਨਹੀਂ ਨਹੀਂ, ਸਾਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀ ਜੀ, ਚਾਨਣਾ ਹੀ ਹੈ ਨਹੀਂ ਸੀ। ਤੁਸੀਂ ਦੱਸਤਾ ਚਲੋ ਵਧੀਆ ਕੀਤਾ। ਫੋਨ ਫਾਨ ਕਰਦਿਆ ਕਰੋ, ਮੇਰਾ ਨੰਬਰ ਲੈ ਲਓ ਤੁਸੀਂ।
ਉਹ ਪੁੱਤ ਫੋਨ ਤੇ ਕਾਹਨੂੰ ਗੱਲ ਵਧਾਉਣੀ, ਚੱਲ ਹਨਾ ਤੂੰ ਆ ਗਿਆ ਤੈਨੂੰ ਦੱਸਤਾ।
ਤਾਂ ਕਰਕੇ ਤਾਂ।
ਮੰਮੀ, ਸਬਜ਼ੀ ਕੀ ਬਣਾਵਾਂ? ਹੁਣ ਤਾਂ ਕੱਦੂ ਹੀ ਪਏ ਆ ਇਕੱਲੇ।
ਮੰਗਾ ਲੈਂਦੀ ਆ ਪੁੱਤ ਫਿਰ ਕੋਈ।
ਨਾਲੇ ਭੈਣੇ ਉਹ ਆ, ਮੇਰੀ ਗੱਲ ਸੁਣ, ਤੂੰ ਰਹਿਣ ਦੇ ਬੈੱਡ ਲਾਉਣ ਨੂੰ ਰੋਟੀ ਰਾਟੀ ਦਾ, ਤੇ ਮੈਂ ਤਾਂ ਤੈਨੂੰ ਲੈਣ ਹੀ ਆਇਆ ਸੀਗਾ। ਮੈਨੂੰ ਐਂ ਸੀ ਉੱਥੇ ਕੱਟੇਂਗੀ ਚਾਰ ਦਿਨ, ਤੂੰ ਤੂੰ ਕੱਪੜੇ ਪਾ ਲਾ।
ਹਾਂ
ਹਾਂ ਚਲ ਮੈਂ ਕਰਦੀ ਆ, ਸਮਾਨ ਪੈਕ ਕਰ ਲੈਣੀ ਆਪਦਾ।
ਹਾਂ, ਪੁੱਤ ਨਹੀਂ
ਰੋਟੀ ਪੁੱਤ ਪਿੰਡ 'ਚ ਬਣ ਜਾਂਦੀ।
ਹੂੰ
ਨਹੀਂ ਲਿਜਾਣ ਦਿੰਦੇ ਅਸੀਂ। ਆ ਖੇਤ ਹੁਣ ਦਿਹਾੜੀਏ ਲੱਗੇ ਹੋਏ ਨੇ, ਕੰਮ ਕਾਰ ਦਾ ਰੁੱਤ ਹੈਗੀ ਹੈਗੀ ਤੇ ਘਰੇ ਕੰਮ ਕਰਨ ਵਾਲਾ ਵੀ ਹੈ ਨਹੀਂ ਕੋਈ। ਅਸੀਂ ਤਾਂ ਹੁਣ ਖੇਤ ਵਗ ਜਾਂਗੇ।
ਤੇ ਫਿਰ ਕੀ ਹੁੰਦਾ ਡੈਡੀ ਜੀ, ਮੈਨੂੰ ਜਾ ਆਉਣ ਦੋ ਚਾਰ ਦਿਨ।
ਨਹੀਂ ਪੁੱਤ, ਘਰੇ ਸਰਦਾ ਨਹੀਂ।
ਚੱਲ ਵਗ ਜਾਣ ਦੇ ਦੋ ਦਿਨ।
ਫੇ ਫੇਰ ਲੈ ਜਾਓ, ਕੋਈ ਨਹੀਂ, ਫੇਰ ਲੈ ਜਾਓ ਤੁਸੀਂ।
ਚੱਲ ਕੋਈ ਨਹੀਂ, ਫੇਰ ਦੇਖ ਲਾਂਗੇ।
ਹੈਂ,
ਕਿਹੜਾ ਤੁਸੀਂ ਕੰਮਕਾਰ ਵੀ ਜ਼ਰੂਰੀ ਆ ਨਾ ਹੁਣ। ਹੈਂ
ਚੱਲ ਪੁੱਤ ਚੱਲ ਕੇ ਆਇਆ ਸੀ ਤੂੰ, ਦੋ ਦਿਨ ਲਾ ਆਉਂਦੀ, ਫੇਰ ਕੀ ਹੁੰਦਾ ਸੀ, ਜਾ ਵੜਨ ਦੇ ਕੁੜੀ ਨੂੰ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ, ਤੁਸੀਂ ਮੇਰੀ ਗੱਲ ਸੁਣੋ, ਇਹ ਤੋਂ ਬਾਅਦ ਲੈ ਜੂੰ ਭੈਣੇ ਮੈਂ ਤੈਨੂੰ ਹਫ਼ਤੇ ਕੁ ਤੱਕ ਦੁਬਾਰੇ ਆ ਜੂੰ ਦਸ ਦਿਨਾਂ ਤੱਕ।
ਹਾਂ ਹਾਂ, ਕੋਈ ਗੱਲ ਨਹੀਂ, ਫੇਰ ਲੈ ਜਾਓ, ਕੋਈ ਗੱਲ ਨਹੀਂ,
ਹਾਂ, ਤੁਸੀਂ ਕੰਮ ਕਾਰ ਨਿਬੇੜ ਲਓ ਬਸ। ਕਿੰਨੇ ਕੁ ਦਿਨਾਂ ਦਾ ਰਹਿ ਗਿਆ ਕੰਮ ਜੀ?
ਬਸ ਥੋੜ੍ਹੇ ਦਿਨ ਹੀ ਆ।
ਚਲੋ ਬਸ ਕੋਈ ਨਹੀਂ, ਫੇਰ ਕੀ ਹੋ ਗਿਆ, ਕਿਹੜਾ ਬਾਹਲੀ ਦੂਰ ਆ।
ਹੂੰ
ਹੈਂ
ਚੱਲ ਪੁੱਤ ਤੇਰੀ ਮਰਜ਼ੀ ਹੈ ਫਿਰ।
ਹੂੰ ਚਲੋ ਠੀਕ ਹੈ ਜੀ, ਫਿਰ ਮੈਂ ਚੱਲਦਾ।
ਚੰਗਾ ਪੁੱਤ।
ਮੈਨੂੰ ਤਾਂ ਹੀ ਸੀਗਾ, ਬੇਬੇ ਹੈ ਨਹੀਂ ਸੀ ਘਰੇ, ਭੋਗ ਤੇ ਬਾਗੀ, ਨਹੀਂ ਤਾਂ ਅਸੀਂ ਦੋਨਾਂ ਨਹੀਂ ਆਉਣਾ ਸੀ।
ਅੱਛਾ।
ਓਹੋ ਵੀਰੇ, ਫਿਰ ਰੋਟੀ ਤਾਂ ਖਾ ਕੇ ਜਾ, ਹੁਣੇ ਜਾਣ ਨੂੰ ਕਾਹਲੀ ਦੱਸ ਕਾਹਦੀ ਆ?
ਆ ਬਸ ਠੰਡਾ ਪੀ ਲਿਆ ਹੁਣ ਬਹੁਤ ਆ, ਹੁਣ ਮੈਂ ਟਾਈਮ ਨਾਲ ਵਗ ਜਾ, ਚੱਲ ਘਰੇ ਕੰਮ ਮੈਂ ਵੀ ਕਰਨੇ ਹੁਣ।
ਤੂੰ ਐਂ ਤੇ ਵੇਖ, ਸਿਖਰ ਦੁਪਹਿਰਾ ਮੱਚਦਾ ਜਾਏਗਾ, ਬਹਿ ਜਾ, ਹੱਥ ਨੇ ਜੇ ਵਗ ਜੀ।
ਉਹ ਕੁਛ ਨਹੀਂ ਹੁੰਦਾ।
ਉਹ ਰਹਿ ਪਾ ਪੁੱਤ, ਕੋਈ ਨਹੀਂ, ਅੱਜ ਦਾ ਦਿਨ ਰਹਿ ਪਾ।
ਨਹੀਂ ਨਹੀਂ, ਕੰਮ ਤਾਂ ਆਪਣੇ ਵੀ ਨਹੀਂ ਲੋਟ ਆਉਂਦਾ ਜੀ, ਦੇਖੋ ਹੈਂ ਇਕੱਲਾ ਬੰਦਾ ਮੈਂ ਤਾਂ, ਤੁਸੀਂ ਤਾਂ ਚੱਲ ਦੋ ਹੈਗੇ ਹੋ ਦਿਹਾੜੀਏ ਦੱਪੇ, ਮੈਂ ਤਾਂ ਫਿਰ ਆਪ ਹੀ ਕਰਕੇ ਖੁਸ਼ ਹਾਂ ਸਾਰਾ ਕੰਮ।
ਹੈਂ, ਹਾਂ ਹਾਂ ਹਾਂ, ਇਹ ਤਾਂ ਹੈ। ਠੀਕ ਹੈ, ਠੀਕ,
ਚਲੋ ਕੋਈ ਨਹੀਂ ਜੀ, ਕਰਦਾ ਮੈਂ ਰਾਏ ਵਿਚਾਰ, ਘਰੇ ਜਾ ਕੇ ਗੱਲ ਤੇ ਗੌਰ ਕਰੂੰਗਾ ਮੈਂ। ਠੀਕ ਹੈ ਜੀ?
ਚਲੋ ਠੀਕ ਹੈ ਪੁੱਤ, ਜਿਉਂਦੇ ਵਸਦੇ ਰਹੋ।
ਠੀਕ ਹੈ ਜੀ, ਚੰਗਾ ਮਾਸੀ ਜੀ, ਚੰਗਾ ਭੈਣੇ।
ਚੰਗਾ ਪੁੱਤ।
ਉਹ ਕੋਈ ਨਹੀਂ, ਤੈਨੂੰ ਲੈ ਜਾਊਂਗਾ ਮੈਂ, ਪੇਕਿਆਂ ਦਾ ਬਾਹਲਾ ਚਾਅ ਹੁੰਦਾ ਭੈਣਾਂ ਨੂੰ।
ਚੰਗਾ ਵੀਰੇ। ਠੀਕ ਹੈ ਵੀਰੇ।
ਹਾਂ ਚਲ, ਕਿੱਥੇ ਉਹਦੀ ਚਾਬੀ? ਮੋਟਰਸਾਈਕਲ ਇੱਧਰ ਕਰਤਾ ਸੀ।
ਹਾਂਜੀ।
ਨਾ ਜੇ ਦੋ ਦਿਨ ਜਾ ਵੜਦੀ ਫੇਰ ਕੀ ਹੋ ਜਾਂਦਾ? ਉਹੀ ਪੁਰਾਣੀਆਂ ਗੱਲਾਂ ਤੇ ਆਈ ਆ ਨਾ ਤੂੰ, ਜਵਾਕ ਦਾ ਘਰ ਪੱਟ ਕੇ ਧਰ ਦੇਂਗਾ, ਮੈਂ ਤੈਨੂੰ ਦੱਸਾਂ।
ਨਹੀਂ, ਕੁਝ ਨਹੀਂ ਹੁੰਦਾ, ਚਾਰ ਦਿਨ ਹੋ ਜਿਹੜੇ ਦਿਹਾੜੀਏ ਲੱਗੇ ਆ, ਉਹਨਾਂ ਰੋਟੀਆਂ ਕੌਣ ਬਣਾ ਕੇ ਦੇਊਗਾ?
ਚਾਰ ਦਿਨ ਰੋਟੀਆਂ ਕੋਈ ਨੀ, ਦਿਹਾੜੀਏ ਮਰਦੇ ਨਹੀਂ ਰੋਟੀਆਂ ਕਰਨ ਨੂੰ ਇੱਥੇ ਮੈਂ ਠੱਪ ਦਿੰਦੀ, ਤੂੰ ਕਿਹੜਾ ਮੈਂ ਕੁਰਸੀ ਤੇ ਬੈਠੀ ਰਹਿੰਦੀ ਆ?
ਹੈਂ।
ਉਹੀ ਗੱਲਾਂ ਫੇਰ ਪੁੱਠੀਆਂ। ਬਹਿ ਜਾ, ਦੇ ਦੋ ਚਾਹਾਂ ਕਰ ਕਰ ਰੋਟੀਆਂ ਲਾ ਲਾ ਇਹਨੂੰ।
ਓਏ ਸਾਰਾ ਦਿਨ ਹਾਂ ਪਿਆ ਰਹਿਣਾ ਤੇ ਫਰਸ਼ ਦੇ ਉੱਤੇ ਕੱਪੜੇ ਲੀੜੇ ਗੰਦੇ ਹੁੰਦੇ ਆ, ਧੋਣੇ ਸੌਖੇ ਆ। ਆ ਤੇਰੀ ਮਾਂ ਆ ਗਈ ਨਾ ਹੁਣੇ, ਤੈਨੂੰ ਕਰ ਦੂ ਲੋਟ।
ਉਹ ਆਪੂ ਫਰਸ਼ ਜਿਹਾ ਲਵਾਇਆ ਮੇਰਾ ਇੱਥੇ ਆਈ ਜੀ ਕਰੀ ਨਾ, ਬਸ ਆਈਂ ਪਿਆ ਰਾ।
ਐਂ ਪਿਆਰ ਮਾ ਮੈਂ ਸਾਰਾ ਦਿਨ, ਮੈਨੂੰ ਲੱਗਦਾ ਫਰਸ਼ ਹੀ ਪਟਾਉਣੀ ਪਊਗੀ।
ਭੈਣੇ ਆਇਆ ਆਪਾਂ ਖੇਡੀਏ ਨੂਣ ਮਿਰਚ ਮਸਾਲਾ।
ਹਾਂ, ਕੀ ਖੇਡੀ? ਮੈਂ ਨਹੀਂ ਤੇਰੇ ਵਾਂਗੂ ਲੇਟਦੀ ਜੇ, ਦੇਖ ਲੈ ਬਾਪੂ।
ਫਿਰ ਚਿੜੀ ਉੱਡ ਕਾਂ ਉੱਡ ਖੇਡ ਲਾਂਗੇ।
ਚਲ ਆ ਜਾ।
ਆਇਆ।
ਉੱਠ ਕੇ ਬੈਠ ਪਹਿਲਾਂ ਜੇ ਖੇਡਣਾਗਾ ਤਾਂ।
ਹਾਏ, ਦੇਖੀ ਕੱਪੜੇ ਕਿਵੇਂ ਲਬੇੜੇ ਆ। ਤੂੰ ਕਿਹੜਾ ਧੋਣੇ ਆ?
ਕੋਈ ਗੱਲ ਨੀ।
ਚੱਲ।
ਭੈਣੇ ਇੱਥੇ ਪੈ ਕੇ ਦੇਖਾਂ, ਲਟਕੇ ਦੇਖ, ਬੜਾ ਮਜ਼ਾ ਆਉਂਦਾ। ਠੰਡਾ ਠੰਡਾ ਪਿਆ ਫਰਸ਼।
ਆ ਲਟਕੇ ਦੇਖੋ।
ਹਾਂ, ਪਾਗਲ ਨਹੀਂ ਤੇਰੇ ਵਾਂਗੂ ਮੈਂ।
ਚੱਲ ਚਿੜੀ ਉੱਡ ਕਾਂ ਉੱਡ ਗਾਂ ਉੱਡ।
ਚੱਲ। ਚਿੜੀ ਉੱਡ, ਗ- ਡਾਲੀ ਡਾਲੀ, ਚੱਲ ਚੱਲ ਚੱਲ, ਕਰ ਕਰ ਕਰ, ਆਏਂ ਕਰ ਕਰ।
ਤੇ ਦੁਬਾਰਾ ਤੋਂ ਖੇਡਦੇ ਭੈਣੇ, ਗ- ਸਹੀ ਨਹੀਂ ਆਇਆ, ਸਹੀ ਨਹੀਂ ਆਇਆ ਤੇ, ਅ, ਡੈਡੀ
ਨਾ ਨਾ ਨਾ, ਰੋਣ ਨਾ ਬਿੱਟ, ਰੋਣ ਨਹੀਂ। ਨਹੀਂ ਨਹੀਂ ਨਹੀਂ।
ਤੁਸੀਂ ਨਾ ਹੁਣ ਲੜੋਗੇ, ਮੈਂ ਤੁਹਾਨੂੰ ਦੱਸਾਂ, ਮੈਨੂੰ ਪਤਾ ਇਸ ਗੱਲ ਦਾ, ਤੁਸੀਂ ਲੜਾਈ ਕਰੋਗੇ।
ਸਹੀ ਨਹੀਂ ਆਇਆ ਬਾਪੂ।
ਡੈਡੀ ਦੇਖ ਲਓ, ਗਾਂ ਡਾ ਕੇ ਫਿਰ ਮੈਨੂੰ ਕਹਿੰਦਾ ਨਹੀਂ ਨਹੀਂ, ਦੁਬਾਰਾ ਜਦੋਂ ਮੈਂ ਪਤਾ ਲੱਗ ਵੀ ਪੈਣਗੇ ਹੁਣ ਇਹਦੇ। ਚੱਲ ਚੱਲ ਫਿਰ।
ਤੇ ਦੁਬਾਰਾ ਤੋਂ ਖੇਡਦੇ ਆ ਭੈਣ। ਚੱਲ ਚਿੜੀ ਉੱਡ ਕਾਂ ਉੱਡ ਗਾਂ ਉੱਡ।
ਹੂੰ ਹੂੰ
ਦੋਨਾਂ ਨੇ ਦੋਨਾਂ ਨੇ ਦੋਨਾਂ ਨੇ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਨਾ, ਹੁਣ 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 ਨੂਣ ਮਿਰਚ ਮਸਾਲਾ।
ਹੁਣ ਦੁਬਾਰਾ ਤੋਂ ਦੁਬਾਰਾ ਤੋਂ ਕਰਦੇ, ਦੁਬਾਰਾ ਤੋਂ।
ਹਾਂ,
ਚਿੜੀ ਉੱਡ ਕਾਂ ਉੱਡ ਮੈਂ ਉੱਡ।
ਡਾਲੀ।
ਤੂੰ ਉਡਾਈ ਆ।
ਤੁਸੀਂ ਡਾਈ ਆ ਪਹਿਲਾਂ, ਪਹਿਲਾਂ ਤੁਸੀਂ ਡਾਈ ਆ। ਚੱਲ ਨੂਣ।
ਹੋਰ ਦੱਸ ਭਾਈ, ਕਿਵੇਂ ਆ ਪਰਿਵਾਰ ਸਾਰਾ? ਬਾਈ ਹੋਰਾਂ ਦਾ ਕੀ ਹਾਲ ਆ?
ਵਧੀਆ ਭਾਈ ਸਾਰਿਆਂ ਦਾ, ਤਕੜੇ ਐ।
ਠੀਕ ਠਾਕ ਹੈ?
ਹੋਰ
ਤੇ ਹੁਣ ਤੇਰੀ ਗੱਲ ਮੰਨਦਾ ਮਾੜੀ ਮੋਟੀ ਕਿ ਨਹੀਂ?
ਮੇਰੇ ਕਿਆ ਕਿਹਨੇ ਮੰਨਣੀਆਂ ਸੀ ਭਾਈ, ਉਹ ਤਾਂ ਆਪਦੀ ਮਾਂ ਨੇ ਹੀ ਮੰਨੂਗਾ ਸਾਰੀ ਉਮਰ।
ਹਾਂ
ਆ ਲਓ ਜੀ, ਠੰਡਾ ਪੀ ਲਓ।
ਚੱਲ ਕੋਈ ਗੱਲ ਨਹੀਂ। ਆ ਦੇ ਭੈਣ ਨੂੰ ਪਹਿਲਾਂ ਠੰਡਾ, ਵੱਡੀ ਆ ਭਾਈ ਸਾਡੀ।
ਲੈ ਭੈਣੇ, ਲੈ ਹੋਰ।
ਉਹ ਤਾਂ ਭਾਈ ਹੈ ਕਿ ਰੱਸੀ ਮੱਚ ਜਾਂਦੀ ਹੈ ਕਿ ਬਲ ਨਹੀਂ ਜਾਂਦਾ, ਉਹਦਾ ਤਾਂ ਇਹ ਕੰਮ ਹੈਗਾ।
ਉਹ ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਇਹ ਤੋਂ ਬਾਅਦ ਸਾਰਾ ਕੁਝ ਤੇਰੇ ਹੱਥ ਮੱਥੇ ਹੀ ਹੋਣਾਗਾ। ਜਿੰਨਾ ਟਾਈਮ ਬੁੜੀ ਬੈਠੀ ਆ ਸਾਰਿਆਂ ਦਾ ਹੀ ਆਹ ਹਾਲ ਹੁੰਦਾ ਹੈ।
ਚੱਲ ਬੁੜੀ ਤਾਂ ਭਾਈ ਹਿੰਡ ਪਗਾਵੇ, ਓਨੀ ਹਿੰਡ ਆਪ ਪਗਾਉਂਦਾ ਮਾਂ ਮਗਰ ਲਾ ਕੇ।
ਚੱਲ ਕੋਈ ਨਹੀਂ, ਹੁੰਦਾ ਹੀ ਰਹਿੰਦਾ ਹੈ। ਤੇ
ਹੈ ਭੈਣੇ, ਇੱਕ ਗੱਲ ਕਹਾਂ ਤੈਨੂੰ, ਗੁੱਸਾ ਤਾਂ ਨਹੀਂ ਕਰਦੀ? ਦੇਖ, ਤੇਰਾ ਰਿਸ਼ਤਾ ਅਸੀਂ ਨੇ ਭਾਲ ਕੇ ਦਿੱਤਾ ਜੀ ਤੇਰੇ ਭਾਈ ਨੇ, ਬਹੁਤ ਵਧੀਆ ਹਨਾ।
ਹੂੰ ਹੂੰ
ਫਿਰ ਉਹਨੂੰ ਹੁਣ ਸਮਾਰਨਾ ਤਾਂ ਅੱਗੇ ਤੇਰੀ ਜ਼ਿੰਮੇਵਾਰੀ ਹੈ, ਘੱਟੋ ਘੱਟ ਬੰਦੇ ਨੂੰ ਤਾਂ ਸਮਾਰ ਸਕਦੀ ਹੈ ਤੂੰ।
ਨਹੀਂ ਘਰ ਸਮਾਰਿਆ ਜਾਂਦਾ ਹੁੰਦਾ, ਪਰ ਬੰਦੇ ਦਾ ਦਿਮਾਗ ਨਹੀਂ ਬਦਲਿਆ ਜਾਂਦਾ ਹੁੰਦਾ। ਉਹਦਾ ਤਾਂ ਉਹੋ ਜਿਹਾ ਹੀ ਰਹੂ, ਜਿਹੋ ਜਿਹਾ ਉਹਦੀ ਮਾਂ ਨੇ ਕੂੜਵਾੜ ਭਰਿਆ ਨਾ, ਉਹੋ ਜਿਹਾ ਹੀ ਵਰਤੂਗਾ ਉਹਦਾ।
ਚੱਲ ਕੋਈ ਨਾ, ਐਵੇਂ ਨਹੀਂ ਬੋਲਿਆ ਕਰਦੇ, ਬਾਅਦ ਚ ਪਛਤਾਵੇ ਹੁੰਦੇ ਨੇ ਇਹੋ ਜਿਹੀਆਂ ਗੱਲਾਂ ਦੇ।
ਆਹੋ ਨਾ ਹੁਣ ਤੂੰ ਮੈਨੂੰ ਐਂ ਕਹਿੰਦੀ ਆ ਵੀ ਮੇਰੇ ਨਣਦ ਚ ਕਸੂਰ ਹੈ?
ਹੂੰ ਨੰਦ ਚ ਕਸੂਰ ਨਹੀਂ ਕਹਿੰਦੀ, ਐਂ ਕਹਿੰਦੀ ਆ ਵੀ ਜਦੋਂ ਆਪਾਂ ਕੋਈ ਵੀ ਚੀਜ਼ ਘਰੇ ਲਿਆਉਣਾ, ਉਹਦੇ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਆ, ਉਹ ਆਪਾਂ ਨੂੰ ਆਪ ਨੂੰ ਸਮਾਰਨੀ ਪੈਂਦੀ ਹੈ,
ਹੋਰ
ਉਹ ਚੱਲ ਕੋਈ ਨਹੀਂ, ਘਰ-ਬਾਰ ਦੇ ਵਿੱਚ ਤਾਂ ਇਹੋ ਜਿਹੀਆਂ ਗੱਲਾਂ ਚੱਲਦੀਆਂ ਰਹਿੰਦੀਆਂ
ਤਾਂ ਕਹਿੰਦੀ ਆ।
ਜਿਹੋ ਜਿਹੇ ਤੱਤ ਭਰੇ ਗਏ ਨਾ, ਉਹੋ ਜਿਹੇ ਰਹਿਣਗੇ ਪ੍ਰੀਤ, ਜਿਹੜਾ ਕੱਟੇ ਉਹੀ ਜਾਣੇ।
ਹੁੰਦੀਆਂ।
ਸਹੀ ਗੱਲ ਹੈ ਭੈਣੇ, ਸਿਆਣੇ ਕਹਿੰਦੇ ਨੇ।
ਹੂੰ ਆਹ ਗੱਲ ਸਹੀ ਹੈ, ਜਿਵੇਂ ਮੈਂ ਕੱਟਦਾ ਉਵੇਂ ਮੈਨੂੰ ਪਤਾ।
ਹੂੰ ਆਹੋ ਭਾਈ।
ਲੈ ਦੇਖ ਲੈ, ਕਰ ਲੈ ਕਿ ਉਹਨੂੰ ਭਾਂਡਾ। ਮੈਂ ਤਾਂ ਗੱਲ ਹੋਰ ਪਾਸੇ ਕਹਿੰਦੀ ਤੀ, ਇਹ ਹੋਰੇ ਪਾਸੇ ਲੈ ਗਿਆ।
ਲੈ ਭਾਈ, ਜਦੋਂ ਤੂੰ ਮੈਨੂੰ ਕਹਿਣੀ ਆ ਮੇਰੇ ਭਰਾ ਨੂੰ ਗੁੱਸਾ ਨਾ ਆਊਗਾ।
ਨਾ ਤਾਂ ਅੱਜ ਤੱਕ ਮੈਂ ਤੇਰੇ ਭਾਈ ਨਾਲ ਕਦੇ ਲੜੀ ਤੇ ਨਾ ਹੀ ਤੇਰਾ ਭਾਈ ਮੇਰੇ ਨਾਲ ਲੜਿਆ। ਅੱਜ ਤਾਂ ਭਾਈ ਕਦੇ ਲੜੀ ਸਾਂ ਤਾਂ ਹੀ ਨਹੀਂ ਪਤਾ ਵੀ ਮੀਆਂ ਬੀਬੀ ਦੀ ਲੜਾਈ ਕੀ ਹੁੰਦੀ ਹੈ।
ਹੂੰ ਤਾਂ ਹੀ ਤਾਂ ਮੈਂ ਉੱਥੇ ਦਿਨ ਕੱਟੀ ਜਾਂਦੀ ਆ ਵੀ ਚੱਲ ਭਾਈ ਪੇਕੇ ਮੇਰੇ ਸਰਨ ਸਰਨ ਵਸਦੇ ਆ, ਇੱਥੇ ਜਿਹੜੀ ਔਖ ਸੌਖ ਹੈ ਕੱਟ ਲੂ, ਮੈਂ ਕਿਹੜਾ ਇੰਨੀ ਕਮਜ਼ੋਰ ਆ ਵੀ ਮੈਂ ਹਾਰ ਜੂੰਗੀ।
ਉਹ ਤਾਂ ਹੀ ਤਾਂ ਹੁਣ ਅਸੀਂ ਤੈਨੂੰ ਸੱਦਿਆ। ਮੈਂ ਦੇਖਿਆ, ਮੈਂ ਕਿਹਾ ਨਾਲ ਤਾਂ
ਅੱਛਾ, ਆਏ ਸਿਹਤ
ਹਾਂ
ਨਾਲ ਤਾਂ ਮੈਂ ਕਿਹਾ
ਦਾ ਪੱਖ, ਸਿਹਤ ਪੱਖੋਂ ਤਾਂ ਮੈਨੂੰ ਲੱਗਦੀ ਹੈ ਵੀ ਤੂੰ ਹਾਰ ਨਾ ਜਾਈਂ।
ਹਾਂ, ਸਿਹਤ ਪੱਖੋਂ ਵੀ ਭਾਈ ਹਾਂ, ਤੇ ਹਿੰਮਤ ਵੀ ਭਾਈ ਮੇਰੇ ਚ ਬਥੇਰੀ ਆ, ਨਜਿੱਠ ਲੈਣੀ ਆ ਮੈਂ ਉਹਨਾਂ ਨਾਲ।
ਨਾ ਚੱਲ ਵਧੀਆ ਗੱਲ ਹੈ ਭੈਣੇ।
ਕਿਉਂ ਭਾਈ?
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਭਾਈ ਵੀ ਆਪਾਂ ਹੁਣ ਕਰਾਉਣਾਗਾ ਪਾਠ, ਠੀਕ ਹੈ?
ਅੱਛਾ
ਤੇ ਤਾਂ ਤੈਨੂੰ ਸੱਦਿਆ ਵੀ ਭਾਈ ਹੁਣ ਤੂੰ ਵੱਡੀ ਆ, ਤੂੰ ਸਾਨੂੰ ਦੱਸ ਵੀ ਆਪਾਂ ਤਾਂ ਹੁਣ ਆਹ ਨਵਾਂ ਘਰ ਪਾਇਆ ਤੇ ਫਰਸ਼ ਫੁਰਸ਼ ਲਾਈ, ਭਾਵੇਂ ਕਿਵੇਂ ਵੀ ਘਰ ਸੁੱਚਾ ਕੀਤਾ, ਪੁਰਾਣੇ ਤਾਂ ਕੱਚੀਆਂ ਕੰਧਾਂ ਤੋਂ ਤੇ ਕੱਚੀਆਂ ਛੱਤਾਂ ਤੋਂ ਆਪਣਾ ਖਹਿੜਾ ਛੁੱਟ ਗਿਆ ਹੈ, ਭਾਵੇਂ ਜਿਹੋ ਜਿਹਾ ਮਰਜ਼ੀ ਹੈ।
ਹਾਂ, ਸਹੀ ਗੱਲ ਹੈ ਭਾਈ।
ਤੇ ਮੈਂ ਤਾਂ ਕਰਕੇ ਹੁਣ ਤੈਨੂੰ ਬੁਲਾਇਆ ਭਾਈ ਵੀ ਦੱਸ ਕਿਵੇਂ ਕਰਨਾ ਤੇ ਕਿਵੇਂ ਆਪਾਂ ਕਰ ਗਏ ਵੀ ਸੋ ਘਰ 'ਚ ਸੁੱਖ ਆਇਆ, ਸੁਖਮਣੀ ਸਾਹਿਬ ਦਾ ਪਾਠ ਕਰਵਾਉਣਾ।
ਹਾਂ ਹਾਂ, ਉਹ ਤਾਂ ਭਾਈ ਚੱਲ ਜ਼ਰੂਰੀ ਆ ਲੰਗਰ ਲਾ ਦੀ ਹਨਾ, ਤੇ ਬਾਕੀ ਭਾਈ ਦੇਖ ਲੈ ਜਿੰਨੇ ਕੁ ਤੇਰੇ ਮੁੱਠੀ 'ਚ ਪੈਸੇ ਆ ਉਨੇ ਕੁ ਵਰਤ ਲਾ, ਠੀਕ ਹੈ ਨਾ?
ਹਾਂ ਨਾ ਵਰਤਾਂਗੇ ਕਿ ਹੁਣ ਮੇਰੀ ਗੱਲ ਸੁਣ, ਜਦੋਂ ਆਪਾਂ ਘਰ ਬਾਰ ਪਾਇਆ ਆਪਾਂ ਸਾਰਿਆਂ ਨੂੰ ਹੁਣ ਦੇਖਤੀ ਰਹਿ ਵੀ ਨਾ ਉਹ ਕਰਨਾ ਹੀ ਹੈਗਾ, ਦੇਣਾ ਲੈਣਾ ਵੀ, ਹੋਰ ਵੀ ਗਾਹਾਂ ਆਉਣਗੇ ਸਾਰੇ, ਗਾਹਾਂ ਮੇਰੇ ਸਹੁਰੇ ਵੀ ਆਉਣਗੇ,
ਹਾਂ ਹਾਂ, ਮੈਂ ਤੈਨੂੰ ਇਹੀ ਗੱਲ ਤੈਨੂੰ ਕਹਿਣੀ ਆ ਵੀ ਜੇ ਤਾਂ ਤੁਸੀਂ ਦੇਖ ਲੀੜੇ ਕੱਪੜੇ ਦਾ ਕਰਨਾ ਤਾਂ ਉਹ ਜਿਹਾ ਦੇਖ ਲਓ, ਕਿਸੇ ਨੂੰ ਝੁੱਗਾ ਚੁੰਨੀ ਦੇਣਾ।
ਕਰਾਂਗੇ ਬਈ, ਉਹ ਤਾਂ ਕਰਾਂਗੇ, ਤਾਂ ਹੀ ਤੈਨੂੰ ਕਿਹਾ ਵੀ ਹੁਣ ਤੂੰ ਦੱਸ।
ਹਾਂ, ਵੀ ਇਸੇ ਕੰਮ 'ਚ ਹੀ ਜ਼ਿਆਦਾ ਪੈਸੇ ਲੱਗਦੇ ਹੁੰਦੇ ਆ।
ਨੀ ਭੈਣੇ, ਤੂੰ ਦੱਸ ਵੀ ਤੈਨੂੰ ਕੀ ਚੰਗਾ ਲੱਗਦਾ, ਆਪਾਂ ਤਾਂ ਉਵੇਂ ਕਹਾ ਕਰਾਂਗੇ ਜਿਵੇਂ ਤੂੰ ਕਹੇਂਗੀ, ਤਾਂ ਹੀ
ਮੈਂ
ਹਾਂ
ਤਾਂ ਤੈਨੂੰ ਬੁਲਾਇਆ।
ਮੈਂ ਤਾਂ ਤੁਹਾਨੂੰ ਐਂ ਕਹਿਣੀ ਆ ਵੀ ਮਾੜੇ ਮੋਟੇ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ, ਜਿੱਥੇ ਆਪਾਂ ਇੰਨੇ ਪੈਸੇ ਘਰ ਤੇ ਲਾ ਦੇ, ਦਸਵਾਂ ਦਸਾਉਂਦ ਹੋਰ ਨਿਕਲ ਜੂਗਾ।
ਸਹੀ ਗੱਲ ਹੈ ਭੈਣੇ, ਅਸੀਂ ਤਾਂ ਪੈਸੇ ਬਾਰੇ ਕਦੇ ਸੋਚੀ ਨਹੀਂ, ਜਿੱਥੇ ਵੀਹ ਹਜ਼ਾਰ ਲੱਗੂ ਤੀਹ ਲੱਗ ਜੂ, ਕਿੱਡੀ
ਉਹ ਮੇਰੀ ਗੱਲ ਸੁਣ।
ਹਾਂ
ਹਾਂ, ਨਾਲੇ ਭੈਣੇ ਮੇਰੀ ਗੱਲ ਸੁਣ, ਪਹਿਲੇ ਦਿਨ ਤੋਂ ਤੇਰੀ ਚੱਲਦੀ ਆ ਆਪਣੇ ਘਰੇ ਹੈ, ਆਪਾਂ ਤਾਂ ਇੱਥੋਂ ਕਦੇ ਬਾਹਰ ਹੋ ਕੇ ਕੋਈ ਕੰਮ ਕੀਤਾ ਨਹੀਂ।
ਕੁ ਗੱਲ ਹੈਗੀ।
ਹੁਣ ਤੂੰ ਸਮਝਾ ਇਹ ਗੱਲ ਨੂੰ ਵੀ ਅਹ, ਦੇਖ ਮ- ਮੇਰੇ ਤਾਂ ਭਾਈ ਉਹੀ ਗੱਲ ਸਾਲੇ ਸ- ਆਉਣਗੇ, ਮੇਰੀ ਸੱਸ ਆਊਗੀ, ਸਾਰਾ ਕੁਝ ਉਹਨਾਂ ਦਾ ਵੀ ਹੈ, ਉਹਨਾਂ ਦਾ ਵੀ ਦੇਣ ਲੈਣ।
ਹੂੰ
ਫਿਰ ਇਹ ਕਹਿੰਦੀ ਆਪਾਂ ਕਰਾਂਗੇ ਤੇ ਬਾਕੀ ਭੈਣ ਨੂੰ ਪੁੱਛ ਲਓ ਤੇ ਵੀ ਭਾਈ ਤੁਹਾਡੇ ਕੌਣ ਕੌਣ ਆਊਗਾ, ਠੀਕ ਹੈ ਨਾ? ਚਾਚੇ ਦੀਆਂ ਕੁੜੀਆਂ ਹੋ ਜਾਣਗੀਆਂ, ਚਾਚੇ ਹੋਰੇ ਹੋ ਜਾਣਗੇ, ਭੂਆ ਆਊਗੀ ਵੱਡੀ, ਦੋਨੇ ਭੂਆ ਆ ਜਾਣਗੀਆਂ।
ਹਾਂ ਆਹੋ। ਗੱਲ ਆਏ ਆ ਬਾਈ, ਧੀਆਂ ਨੂੰ ਤਾਂ ਆਪਾਂ ਸਾਰੀ ਉਮਰ ਹੀ ਦਿੰਦੇ ਆ, ਇਹਦੇ ਪੇਕਿਆਂ ਨੂੰ ਹੁਣ ਆਪਾਂ ਭੱਜ ਨਾ ਦੇਣਾ।
ਹੂੰ
ਆਪਦੀ ਮਾਂ ਵਾਸਤੇ ਵੀ ਵਧੀਆ ਸੂਟ ਲੈ ਕੇ ਆਈ, ਤੈਨੂੰ ਸਾਰੀ ਉਮਰ ਹੋ ਗਈ ਦਿੰਦਿਆਂ ਨੂੰ ਉਹਨਾਂ ਨੂੰ।
ਮੈਂ ਨਹੀਂ ਲੈ ਕੇ ਆਉਣਾ, ਤੈਂ ਆਪ ਹੀ ਲੈ ਕੇ ਆਉਣੇ ਨੇ, ਜਿਹੇ ਜਿਹਾ ਮਰਜ਼ੀ ਲੈ ਕੇ ਆਈ।
ਤੂੰ ਹੁਣ ਤੈਨੂੰ ਸੱਦਿਆ ਹੀ ਤੂੰ ਸੱਦਿਆ ਹੀ ਤੈਨੂੰ ਤਾਂ ਹੁਣ ਵੀ ਭਾਈ ਕੱਲ ਨੂੰ ਆਪਾਂ ਜਾਣਾ ਮੰਡੀ, ਠੀਕ ਹੈ?
ਅੱਛਾ।
ਨਾਲੇ ਤਾਂ ਉਹ ਗੱਲ ਵੀ ਹੁਣ ਕਣਕ ਆਈ ਹੈ ਤੇ ਮਾੜਾ ਮੋਟਾ ਕੋਈ ਕਹਿੰਦੀ ਵੀ ਮੈਨੂੰ ਭਾਈ ਇਹ ਕੁਛ ਮਾੜੀ ਮੋਟੀ ਰੇਲਾਂ ਜਿਹੀਆਂ ਕਰਾ ਦੇ, ਤਾਂ ਉਹ ਕਰਾ ਲਿਆ ਹੁਣ।
ਹੂੰ ਅੱਛਾ, ਟੂਮ ਟਾਕੀ ਦੀ
ਹੁਣ
ਨਹੀਂ ਹੋਰ ਭੈਣੇ, ਕੰਨ ਮੇਰੇ ਤਾਂ ਖਾਲੀ ਪਏ ਨੇ।
ਗੱਲ ਹੈ।
ਅੱਜ ਤੱਕ ਤਾਂ ਮੈਂ ਤੇਰੇ ਭਾਈ ਨੂੰ ਕਦੇ ਕਿਹਾ ਨਹੀਂ ਸੀ।
ਅੱਛਾ।
ਮੈਂ ਕਿਹਾ ਚੱਲ ਐਤਕੀ ਸੁੱਖ ਨਾਲ ਆਪਣੀ ਕਣਕ ਵਧੀਆ ਹੋ ਗਈ।
ਦੁੱਧ ਵੇਚ ਕੇ ਤੇ ਬਾਰਾਂ ਹਜ਼ਾਰ ਰੁਪਏ ਜੋੜੀ ਬੈਠੀ ਹੈ।
ਹੂੰ ਵਧੀਆ ਗੱਲ ਹੈ ਫਿਰ,
ਹਾਂ,
ਦੇਖ ਲੈ, ਲਿਆ ਕੇ ਗੱਲ ਦੁੱਧ ਤੇ ਛਿੱਟਤੀ, ਆਏ ਨਹੀਂ ਕਿਹਾ ਵੀ ਮੈਂ ਕਣਕ ਵਾਲੇ ਪੈਸੇ ਤੇ ਕਰਾ ਕੇ
ਸਕੀਮਣ ਹੈ।
ਤੇ ਕਣਕ ਵਾਲੇ ਪੈਸੇ ਵਿੱਚ ਲੱਗਣਗੇ, ਹੁਣ ਬਾਰਾਂ ਹਜ਼ਾਰ ਚ ਤਾਂ ਨਹੀਂ ਬਣ ਜੂਗਾ ਕੁਛ।
ਦੇਊਂਗਾ ਭਾਈ।
ਨਾ ਇਹ ਬੰਦਿਆਂ ਨੂੰ ਵਹਿਮ ਹੀ ਹੁੰਦਾਗਾ ਵੀ ਦੁੱਧ ਵੇਚ ਕੇ ਖਾਣੀ ਕਿੰਨੇ ਕੁ ਜੋੜ ਲੈਣੇ।
ਕਹਿੰਦਾ ਬਾਰਾਂ ਹਜ਼ਾਰ ਉਹ ਚ ਕੀ ਆਊਗਾ, ਜੇ ਤੀਵੀਆਂ ਲੈਣ ਲੱਗ ਜਾਣ ਦੋ ਸੂਟ ਨਹੀਂ ਆਉਂਦੇ ਚੱਜ ਦੇ
ਹਾਂ ਸਹੀ ਗੱਲ ਹੈ,
ਆ
ਇਹ ਤਾਂ ਹੈ,
ਹੈ।
ਆਏ ਤਾਂ ਤੁਸੀਂ ਤਾਂ ਪੱਚੀ ਹਜ਼ਾਰ ਰੁਪਏ ਦਾ ਇੱਕ ਸੂਟ ਲਿਆਓ ਜੇ ਬਾਜ਼ਾਰ ਵਗ ਜਾਓ।
ਸਹੀ ਗੱਲ ਹੈ।
ਨਾ ਮੈਂ ਤਾਂ ਹੁਣ
ਹੁਣ ਤਾਂ ਹੀ ਤਾਂ ਭੈਣੇ ਤੈਨੂੰ ਸੱਦਿਆ ਵੀ ਹੁਣ ਤੂੰ ਜਾਈ, ਨਾਲੇ ਤਾਂ ਆਪਾਂ ਉਹੀ ਗੱਲ ਮਿੰਟੂ ਸੁਨਿਆਰੇ ਦੇ ਜਾ ਕੇ ਇਹਦੀਆਂ ਬਾਲੀਆਂ ਬੁਲੀਆਂ ਜੋ ਕਿਹਨੇ ਕਰਾਉਣਾ, ਜਿਵੇਂ ਲੈਣਾ, ਕੋਈ ਬਾਹਲਾ ਦਾ ਨਹੀਂ, ਜਿਵੇਂ ਜੇ ਕੁਛ ਬਣਦਾ ਉਸ ਹਿਸਾਬ ਨਾਲ ਲੈ ਆਇਓ।
ਅੱਛਾ। ਹਾਂ ਹਾਂ, ਆਹ ਦੇਖ ਮੇਰੇ ਪਾਏ ਐ।
ਹਾਂ,
ਭੈਣੇ ਮੈਂ ਤੈਨੂੰ ਇੱਕ ਗੱਲ ਦੱਸਾਂ, ਨਾ ਤਾਂ ਮੈਂ ਜ਼ਿਆਦਾ ਭਾਰੀ ਲੈਣੇ, ਮੈਨੂੰ ਤਾਂ ਬਸ ਛੋਟੇ ਛੋਟੇ ਬਾਲੀਆਂ ਦੇ ਥੱਲੇ ਤਿੰਨ ਪੱਤੇ ਜੇ ਹੁਣ ਉਹੀ ਕਰਾ ਦੇ, ਹੌਲੇ ਨੇ ਗੇ ਉਹ।
ਹਾਂ, ਏਡੇ ਏਡੇ ਸੋਹਣੇ ਲੱਗਣਗੇ। ਹਾਂ ਬਸ ਠੀਕ ਹੈ। ਨਾਲੇ ਹੁਣ ਕੋਈ ਉਹਨਾਂ ਦਾ ਲਾਉਣ ਕਰਨ ਦਾ ਨੀਗਾ ਹਨਾ, ਘਰੇ ਪਾ ਕੇ ਫਿਰਦੀ ਰਿਹਾ ਕਰੇਗੀ।
ਹਾਂ ਹੋਰ ਹਾਂ ਬਸ ਉਹੀ ਕਰਾ ਦੇ।
ਬਾਕੀ ਲੀੜੇ ਕੱਪੜੇ ਲਿਆ ਦਿਓ, ਅਹ ਠੀਕ ਹੈ, ਤੇ ਦੋ ਚਾ- ਦੋ ਤਿੰਨ ਪਜਾਮੇ ਕੁੜਤੇ ਮੈਨੂੰ ਲਿਆ ਦਿਓ ਕੋਈ ਗਰਮੀ ਵਾਲੇ ਬਸ, ਠੀਕ ਹੈ ਨਾ?
ਕੋਈ ਨਾ ਕੋਈ ਨਾ, ਜਿੰਨੇ ਭਾਈ ਹੁਕਮ ਲਾਉਂਗੇ ਮੈਂ ਤਾਂ ਉਹਨੇ ਲਿਆ ਦੂੰਗੀ, ਠੀਕ ਹੈ ਨਾ?
ਬਸ ਕੋਈ ਗੱਲ ਨਹੀਂ, ਤੜਕੇ ਤੁਹਾਨੂੰ ਮੈਂ ਮੈਂ ਨਾਲ ਹੀ ਚੱਲੂੰਗਾ। ਨਾਲ ਤਾਂ ਹੁਣ ਤੇਲ ਦੀ ਕਹਾਣੀ ਜਿਹੀ ਕਢਾ ਕੇ ਲਿਆਉਣੀ ਸੀਗੀ, ਮੈਂ ਕਿਹਾ ਉਹ ਕਰਾ ਲਿਆਉਂ ਕੰਮ ਉਧਰਲੇ ਮੈਂ ਹੋਰ ਕਰਨੇ ਸੀ ਜਿਹੜੇ, ਉਹ ਕੰਮ ਕਰਿਆ ਆਊਂ ਆੜ੍ਹਤੀਏ ਕੋਲੇ ਜਾ।
ਆਹੋ
ਤੁਸੀਂ ਉਹਨਾਂ ਟਾਈਮ ਦੇ ਵਿੱਚ ਆਪਦਾ ਬਾਜ਼ਾਰ ਵਾਲਾ ਕੰਮ ਸਾਰਾ ਨਿਬੇੜ ਲਿਓ, ਠੀਕ ਹੈ ਨਾ?
ਠੀਕ ਹੈ। ਮੈਂ ਤਾਂ ਨਾ ਜਦੋਂ ਤੁਰੀ ਬੁੜੀ ਜੀ ਟੱਪਦੀ ਸੀ ਸਾਡੀ, ਮੈਂ ਕਿਹਾ ਹੁਣ ਛੇ ਮਹੀਨੇ ਹੋ ਗਏ ਇੱਥੇ ਧਰਨਾ ਲਾਏ ਨੂੰ, ਮਿਲਣ ਗਿਲਣ ਤਾਂ ਜਾਣਾ ਹੀ ਹੈਗਾ
ਹਾਂ
ਸਹੀ ਗੱਲ ਹੈ।
ਹੈ।
ਚਲ ਕੋਈ ਨਾ ਭੈਣੇ, ਗੁੱਸਾ ਨਾ ਕਰਿਆ ਕਰ, ਉਹਦਾ ਸਿਆਣਾ ਸਰੀਰ ਆ, ਉਹ ਤਾਂ ਹੁਣ ਆਦਤ ਬਣ ਗਈ ਆ।
ਹਾਂ, ਤੂੰ ਐ ਕਰਿਆ ਕਰਨਾ ਭੈਣੇ, ਜਿੱਧਰ ਜਿੱਧਰ ਤੂੰ ਆਉ- ਆਉਣਾ ਜਾਣਾ ਹੁੰਦਾਗਾ ਤੇ ਤੂੰ ਬੁੜੀ ਨੂੰ ਨਾਲ ਹੀ ਬੰਨ ਲਿਆ ਕਰ ਆਪਦੀ ਚੁੰਨੀ ਦੇ
ਸਿਆਣੇ ਕਹਿੰਦੇ ਹੁੰਦੇ ਨੇ ਭਾਅ ਬਦਲ ਜਾਂਦੇ ਨੇ, ਸੁਭਾਅ ਨਹੀਂ ਬਦਲਦੇ।
ਆਹੋ ਵੀ ਉੱਥੇ ਤਾਂ ਮੇਰਾ ਖਹਿੜਾ ਛੱਡਦੀ ਨਹੀਂ, ਇੱਥੇ ਮੈਨੂੰ ਚੁੰਬੜੀ ਰਹੇ।
ਵੀ।
ਇਹ ਤਾਂ ਜੀ ਬੱਸ 'ਚ ਹੀ ਲੜ ਪੈਣਗੀਆਂ, ਉਹ ਕਹੂਗੀ ਮੈਂ ਸੀਸੇ ਵਾਲੇ ਪਾਸੇ ਬੈਠਣਾ, ਇਹ ਕਹੂਗੀ ਮੈਨੂੰ ਘੇਰ ਜੀ ਚੜਦੀ, ਮੈਂ ਸੀਸੇ ਵਾਲੇ ਪਾਸੇ ਬੈਠਣਾ।
ਹਾਂ,
ਇਹਨੇ ਵੇਖਿਆ ਸਾਰਾ ਕੁਝ ਜਦੋਂ ਗਈ ਸੀ ਉਦੋਂ ਵੇਖ ਕੇ ਆਈ ਹੈ ਸਾਡੀਆਂ ਲੜਾਈਆਂ ਤਾਂ ਇਹ।
ਤੇ ਹੋਰ ਮੈਨੂੰ ਬਥੇਰੀਆਂ ਗੱਲਾਂ ਕਰਦੀ, ਉਹ ਤਾਂ ਐਂ ਕਰਦੇ ਜੀ, ਉਹ ਐਂ ਕਰਦੇ ਆ ਜੀ,
ਹਾਂ
ਨਾ ਹੈਗੀ ਥੋੜੀ ਅੜਦਾ ਪਰ
ਤੇ ਮੈਂ ਕਿਹਾ-
ਹਾਂ
ਸਕੀਨਣ ਜ਼ਿਆਦੇ ਹੈ।
ਹੂੰ।
ਹਾਂ ਲੱਗਦੀ ਨਹੀਂ ਵੀ ਤੇਰੀ ਸੱਸ ਮਾਂ ਲੱਗਦੀ ਜਿਵੇਂ ਦਰਾਣੀ ਜਠਾਣੀਆਂ ਹੁੰਦੀਆਂ।
ਹਾਂ ਸਹੀ ਗੱਲ ਹੈ, ਸਹੀ ਗੱਲ ਹੈ ਭਾਈ।
ਹਾਂ, ਇਹ ਤਾਂ ਗੱਲ ਹੈ।
ਹਾਂ ਆਪਦਾ ਸਰੀਰ ਸਾਂਭਿਆ ਵਿਆ ਆ, ਮੇਰੇ ਵਾਂਗੂ ਨੀ ਗੋਡੇ ਗਿੱਟੇ ਖੜ ਜਾਣਗੇ, ਚਾਰ ਦਿਨਾਂ ਨੂੰ ਲੱਗੀ ਰਹਿੰਦੀ ਆ
ਤੇ ਹੋਰ
ਹਾਂ, ਤੂੰ ਐਂ
ਸਾਰਾ ਦਿਨ ਧੰਦ ਪਿੱਟਣ।
ਭੈਣੇ ਵੀ।
ਕਰ, ਚਾਹ ਦੀ ਘੁੱਟ ਬਣਾ ਲਾ ਹੁਣ, ਹਨਾ?
ਹਾਂਜੀ ਹਾਂ, ਮੈਂ ਬਣਾਉਣੀ ਚਾਹ। ਮੈਂ ਤਾਂ ਤਾਂ ਠੰਡਾ ਜਿਹਾ ਲਈ, ਮਹਾ ਗਰਮੀ ਤੋਂ ਆਈ ਐ।
ਨਾ ਪਹਿਲਾਂ ਤਾਂ ਹੀ ਤਾਂ
ਨਾ ਕੋਈ ਨਾ,
ਹੋਰ
ਚੱਲ ਵਧੀਆ ਸਮਾਂ ਦੀ ਪੀ ਲਿਆ, ਹੁਣ ਚਾਹ ਦੀ ਘੁੱਟ ਕਰ ਲਾ
ਚਾਹ ਮੈਨੂੰ ਐਂ ਦੱਸ, ਗੁੜ ਵਾਲੀ ਪੀਵੇਂਗੀ ਕਿ ਸ਼ੱਕਰ ਵਾਲੀ ਬਣਾ?
ਗੁੜ ਵਾਲੀ ਬਣਾ ਲਾ।
ਮੈਨੂੰ ਪਤਾ ਨਹੀਂ ਤਾਂ ਤੂੰ ਖੰਡ ਵਾਲੀ ਤਾਂ ਪੀਂਦੀ ਹੋਣੀ ਹੈਗੀ, ਗੁੜ ਵਾਲੀ ਲਿਆਉਂ।
ਹਾਂ
ਤੇ ਚਾਹ ਕਰਕੇ ਨਾ ਤੇ ਰੋਟੀ ਦਾ ਕਰ ਲਾ ਤਿਆਰ, ਫਿਰ ਉਸ ਤੋਂ ਬਾਅਦ ਫਿਰ ਤੁਸੀਂ ਬੈਠੋ ਕਰੋ ਗੱਲਾਂ ਬਾਤਾਂ, ਮੈਂ ਵੀ ਨਾਲੇ ਖੇਤ ਖੂਤ ਜਾ ਆਉਂਗਾ। ਠੀਕ ਹੈ?
ਠੀਕ ਹੈ ਜੀ, ਠੀਕ ਹੈ।
ਹਾਂ ਦੇਖ ਲੈ, ਤੂੰ ਕਹਿੰਦੀ ਹੁੰਦੀ ਸੀ, ਕਹਿੰਦੀ ਕਿੱਥੇ ਆਪਾਂ ਸਕੀਰੀ ਜਾ ਕੇ ਸੰਗਰੂਰ ਏਰੀਏ ਚ ਲਾਈ ਆ, ਤੀ ਤੀ ਕਰਦੀ ਆ, ਤੀ ਤੀ ਕਰਦੀ ਆ। ਦੇਖ ਕਿਵੇਂ ਤੀ ਤੀ ਭਾਵੇਂ ਕਰਦੀ ਆ, ਪਰ ਸਾਰਿਆਂ ਨੂੰ ਦੇਖ ਲੈ ਕਿੰਨਾ ਸੋਹਣਾ ਨਜਿੱਠਦੀ ਆ।
ਸਹੀ ਗੱਲ ਹੈ ਭਾਈ, ਮਨ ਖੁਸ਼ ਹੋ ਜਾਂਦਾ, ਜਮਾ ਨੀ ਮੱਥੇ ਵੱਟ ਪਾਉਂਦੀ ਆਇਆ ਤੋਂ।
ਹੈ ਹਾਂ, ਉਦੋਂ ਆਪਾਂ ਐਂ ਬੋਲਦੇ ਸੀ ਵੀ ਉਧਰ ਦੇ ਏਰੀਏ ਦੀ ਆ, ਪਤਾ ਨਹੀਂ ਕਿਵੇਂ ਵਰਤੂ ਕਿਵੇਂ ਨਹੀਂ ਵਰਤੂਗੀ।
ਹਾਂ ਸਹੀ ਗੱਲ ਹੈ ਭਾਈ।
ਹਾਂ
ਚੱਲ ਅਕੇ ਪਤਾ ਤਾਂ ਭਾਈ ਵਰਤੇ ਤੋਂ ਹੀ ਲੱਗਦਾ ਹਨਾ, ਆਪਾਂ ਨੂੰ ਤਾਂ ਉਦੋਂ ਵੀ ਚੰਗੀ ਲੱਗਦੀ ਸੀ ਜਦੋਂ ਸਹੇੜੀ ਸੀ, ਤੇ ਚੱਲ ਆਪਣੇ ਨਾਲ ਨਿਬੜੀ ਚੰਗੀ ਜਾਂਦੀ ਹੈ ਤੇ ਚੰਗੀ ਆ ਭਾਈ।
ਹਾਂ ਦੇਖ ਭੈਣੇ, ਗੱਲ ਐ ਹੁੰਦੀ ਆ ਵੀ ਜਿਵੇਂ ਆਪਣਾ ਮੋਹ ਤੇ ਉਹ ਆ ਉਵੇਂ ਬਣਿਆ ਰਵੇ ਤੇ ਉਵੇਂ ਗਾਹਾਂ ਆਪਣੇ ਵਿੱਚ ਰਲੀ ਰਵੇ, ਇੰਨਾ ਹੀ ਆ ਉਹ ਆ।
ਹਾਂ ਸਹੀ ਗੱਲ ਹੈ। ਹਾਂ ਇਹ ਤਾਂ ਹੈ।
ਠੀਕ ਹੈ ਨਾ?
ਨਾ ਨਾ ਭਾਈ, ਲੋਕਾਂ ਦੇ ਨਾਲ ਬਥੇਰੀ ਚੰਗੀ ਐ, ਐਵੇਂ ਕਹਿ ਦਈਏ।
ਹਾਂ, ਤੇ ਮੈਂ ਪਸ਼ੂਆਂ ਨੂੰ ਪਾਣੀ ਪਿਆ ਦਿੰਦਾ ਤੇ ਤੂੰ ਪੈ ਜਾ ਆਰਾਮ ਕਰ ਲਾ, ਫਿਰ ਚਾਹ ਚੂ ਪੀ ਕੇ ਤੇ ਫਿਰ ਤੁਸੀਂ ਜਾ ਆਇਓ ਚਾਚੇ ਘਰੇ ਜਾ ਆਇਓ ਦਸ ਮਿੰਟ।
ਹਾਂ ਕੋਈ ਨਹੀਂ ਪਿਆ, ਚੰਗਾ। ਕੋਈ ਨਾ ਕੋਈ ਨਾ, ਜਾ ਕੇ ਆਊਂ, ਹੁਣ ਤਾਂ ਮੈਂ ਸਾਰੇ ਮਿਲ ਕੇ ਜਾਊਂਗੀ।
ਹਾਂ, ਨਾਲੇ ਪਤਾ ਲਿਆ ਹੀ ਚਾਚਾ ਦਾ ਬਾਵਾ ਢਿੱਲਾ ਤੇ ਹੋਰ ਉਹ ਤਾਂ ਬਸ ਹੁਣ ਮੈਨੂੰ ਲੱਗਦਾ ਨਹੀਂ ਵੀ ਉਹ ਐਤਕੀ।
ਹਾਂ ਅੱਛਾ ਕੋਈ ਨਾ, ਜਾ ਕੇ ਆਉਂਗੀ ਫੇਰ ਤਾਂ ਮੈਂ।
ਹਾਂ ਜਾਏ ਚੱਲ।
ਹੁਣ ਮੈਨੂੰ ਕਿਹੜਾ ਭਾਈ ਉੱਥੇ ਬੈਠੀ ਨੂੰ ਪਤਾ ਲੱਗਦਾ ਕਿਸੇ ਗੱਲ ਦਾ।
ਮੈਂ ਨਹੀਂ ਖੇਡਦੀ ਤੇਰੇ ਨਾਲ। ਡੈਡੀ ਡੈ- ਕੀ ਹੋ ਗਿਆ ਡੈਡੀ, ਕੀ ਸੋਚੀ ਜਾਂਦੇ ਸੀ?
ਭੈਣੇ ਕੀ ਹੋ ਗਿਆ? ਬਾਪੂ
ਨਹੀਂ ਨਹੀਂ, ਕੀ ਹੋ ਗਿਆ?
ਕੀ ਹੋ ਗਿਆ ਬਾਪੂ?
ਅ, ਦੇਖੋ ਡੈਡੀ, ਉਹ ਹੀ ਮੇਰੇ ਇੰਨੇ ਜ਼ੋਰ ਕੇ ਮਾਰਿਆ।
ਬਾਪੂ ਆਈ ਮਾਰਦੇ ਹੁੰਦੇ ਆ, ਚਾਈ ਖੇਡਦੇ ਹੁੰਦੇ ਆ ਨਾ।
ਹਾਂ ਹੀ ਖੇਡਦੇ ਹੁੰਦੇ ਆ।
ਅ, ਕੀ ਹੋ ਗਿਆ, ਕੀ ਸੋਚੀ ਜਾਂਦੇ ਹੋ ਤੁਸੀਂ?
ਕੋਈ ਨਹੀਂ ਪੁੱਤ, ਤੁਸੀਂ ਖੇਡ ਲਓ। ਨਹੀਂ ਲੈ ਬਸ ਮੈਂ ਤਾਂ ਰੋਟੀ
ਡੈਡੀ ਹਾਂ, ਰੋਟੀ ਕਾਹਤੋਂ ਛੱਡਤੀ ਡੈਡੀ?
ਰੋਟੀ ਤਾਂ ਖਾ ਲਓ ਬਾਪੂ, ਕੀ ਹੋ ਗਿਆ?
ਰੋਟੀ ਖਾਓ, ਕੋਈ ਗੱਲ ਹੈ?
ਨਹੀਂ ਨਹੀਂ ਨਹੀਂ।
ਤੁਸੀਂ ਖਵਾਓ ਭੈਣੇ, ਫੇਰ ਖਾਣਗੇ, ਤੁਹਾਡੇ ਹੱਥ ਦੀ ਖਾਣਗੇ।
ਮੈਂ ਖਵਾਵਾਂ। ਆ ਲਓ, ਖਾ ਲਓ। ਡੈਡੀ ਜੇ ਕੋਈ ਵੀ ਗੱਲ ਆ ਤਾਂ ਮੈਨੂੰ ਦੱਸ ਸਕਦੇ ਹੋ ਤੁਸੀਂ, ਠੀਕ ਹੈ?
ਜਾ ਪੁੱਤ, ਤੇਰੀ ਮੰਮੀ ਨੂੰ ਸੱਦ ਕੇ ਲੈ ਕੇ ਆ।
ਠੀਕ ਆ ਬਾਪੂ।
ਹਾਂ।
ਨਾਲੇ ਮੇਰੀ ਗੱਲ ਸੁਣ, ਪਹਿਲਾਂ ਮੈਨੂੰ ਐਂ ਦੱਸ ਵੀ ਇਹ ਗੱਲਾਂ ਤੈਨੂੰ ਦੱਸੀਆਂ ਕਿਹਨੇ ਆ ਭੂਆ ਵਾਲੀਆਂ?
ਹਾਂ, ਉਹ ਮੰਮੀ ਨੇ ਕਰੀਆਂ ਸੀ ਮੇਰੇ ਕੋਲ ਗੱਲਾਂ ਇਹ।
ਚੱਲ ਕੋਈ ਨਹੀਂ ਪੁੱਤ, ਦੇਖ ਇੱਕ ਗੱਲ ਮੈਂ ਤੈਨੂੰ ਹੋਰ ਸਮਝਾਉਣਾ, ਚਾਹੇ ਮੰਮੀ ਨੇ ਤੇਰੇ ਕੋਲ ਕੋਈ ਵੀ ਗੱਲ ਘਰੇ ਦੀ ਤੇਰੇ ਕੋਲ ਕਰਤੀ, ਤੁਸੀਂ ਬੱਚੇ ਹੋ, ਤੁਸੀਂ ਮੇਰੇ ਕੋਲ ਤਾਂ ਬੇਸ਼ੱਕ ਉਹ ਗੱਲ ਕਰ ਲਿਆ ਕਰੋ, ਪਰ ਪੁੱਤ ਘਰ ਦੀ ਗੱਲ ਬਾਹਰ ਜਾ ਕੇ ਨਹੀਂ ਕਰੀਦੀ ਹੁੰਦੀ।
ਹਾਂਜੀ।
ਜਦੋਂ ਬਾਹਰ ਜਾ ਕੇ ਆਪਾਂ ਗੱਲਾਂ ਕਰਦੇ ਆ ਨਾ, ਤਾਂ ਉਹੀ ਆਪਣੇ ਆਂਢੀ ਗੁਆਂਢੀ ਜਿਹੜੇ ਹੁੰਦੇ ਆ ਨਾ, ਨਿੱਕੀਆਂ ਨਿੱਕੀਆਂ ਗੱਲਾਂ ਨੂੰ ਮਸਾਲਾ ਲਾ ਕੇ ਫਿਰ ਘਰ 'ਚ ਦਫਾੜ ਪਵਾ ਦਿੰਦੇ ਆ।
ਹਾਂਜੀ ਡੈਡੀ, ਗੱਲ ਤਾਂ ਤੁਹਾਡੀ ਸਹੀ ਹੈ, ਤੁਸੀਂ ਬੇਫਿਕਰ ਰਹੋ, ਮੈਂ ਕਿਸੇ ਕੋਲ ਕੋਈ ਗੱਲ ਨਹੀਂ ਕਰਦੀ।
ਠੀਕ ਹੈ, ਤੇ ਨਾਲੇ ਮੇਰੀ ਗੱਲ ਸੁਣ, ਹੁਣ ਚਲੋ ਚੱਲ ਕੇ ਖੇਡ ਲਓ ਆਪਦਾ, ਮੈਂ ਦਸ ਮਿੰਟ ਆਰਾਮ ਕਰ ਲਾਂ, ਹਨਾ?
ਹਾਂਜੀ।
ਤੇਰੀ ਮਾਂ ਨੂੰ ਕਹਦੇ ਚਾਹ ਬਣਾ ਲੂਗੀ ਮੇਰੇ ਵਾਸਤੇ।
ਠੀਕ। ਹਾਂਜੀ ਡੈਡੀ, ਠੀਕ ਹੈ।
ਠੀਕ ਹੈ ਪੁੱਤ, ਆਇਓ।
ਤਾਂ ਮੱਖੀਆਂ ਜ਼ਹਿਰ ਹੋਏ ਦੀਆਂ ਇੰਨੀਆਂ ਹੋ ਰਹੀਆਂ ਨੇ।
ਮੰਮੀ, ਅਹ ਚਾਹ ਬਣਾ ਦਿਓ ਥੋੜਾ ਜਿਹਾ ਇੱਕ ਕੱਪ, ਡੈਡੀ ਵਾਸਤੇ ਚਾਹ ਪੀਣੀ ਡੈਡੀ ਨੇ।
ਹਾਂ ਪੁੱਤ। ਕੋਈ ਨਾ, ਚਾਹ ਤਾਂ ਮੈਂ ਬਣਾ ਦਿੰਨੀ ਆ।
ਹਾਂ, ਤੇ ਨਾਲੇ ਨਾ ਮੈਂ ਕਹਿੰਦੀ ਸੀ, ਡੈਡੀ ਨੂੰ ਬੈਠਾ ਬੈਠਾ ਨੂੰ ਸੋਚਾਂ ਜਿਹੇ ਚ ਵੜ ਗਿਆ ਸੀਗਾ, ਤੇ ਮੈਂ ਪੁੱਛ ਲਿਆ ਵੀ ਡੈਡੀ ਕੀ ਗੱਲ ਹੋ ਗਈ।
ਨਹੀਂ, ਉਹ ਤਾਂ ਪੁੱਤ ਸੌ ਕੋਈ ਕਬੀਲਦਾਰੀ ਦੀ ਗੱਲ ਹੁੰਦੀ ਹੈਗੀ, ਤੈਨੂੰ ਪਤੀ ਹੈ ਹੁਣ ਸਾਰਾ ਕਬੀਲਦਾਰੀ ਦਾ ਬੋਝ ਤੇਰੇ ਡੈਡੀ ਦੇ ਸਿਰ ਤੇ ਹੀ ਹੈ।
ਮੰਮੀ, ਤੂੰ ਵੀ ਹੁਣ ਝੂਠ ਬੋਲੇ ਨੇ ਡੈਡੀ ਵਾਂਗੂ, ਮੈਨੂੰ ਕੀ ਪਤਾ ਨਹੀਂ ਸਾਰੀ ਗੱਲ ਦਾ। ਡੈਡੀ ਬਸ ਭੂਆ ਬਾਰੇ ਸੋਚਦਾ ਹੋਣਾ, ਹੋਰ ਕਿਹੜੀ ਗੱਲ ਹੋਣੀ ਆ। ਮੈਂ ਤਾਂ ਫਿਰ ਡੈਡੀ ਨੂੰ ਕਹਿਤਾ ਵੀ ਐਵੇਂ ਕਿਉਂ ਭੂਆ ਬਾਰੇ ਸੋਚੀ ਜਾਣਾ, ਜਦੋਂ ਭੂਆ ਨੇ ਨਹੀਂ ਸੋਚਿਆ ਆਪਣੇ ਬਾਰੇ। ਕੀ ਹੋ ਗਿਆ?
ਹਾਏ ਹਾਏ, ਮੋਟੇ ਦਿਮਾਗ ਦੀ ਏ, ਤੈਨੂੰ ਕੀ ਲੋੜ ਤੀ ਬੋਲਣ ਦੀ? ਹੁਣ ਤੇਰਾ ਡੈਡੀ ਮੈਨੂੰ ਕਹੂਗਾ ਵੀ ਤੈਂ ਜਵਾਕਾਂ ਨੂੰ ਕਿਉਂ ਦੱਸਿਆ, ਨਾਲੇ ਜਵਾਕ ਪੁੱਤ ਇਹੀ ਜਿਹੀ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ।
ਮ- ਮੰਮੀ, ਮੈਂ ਤਾਂ ਨੀ ਡੈਡੀ ਐਂ ਦੇਖਿਆ ਜਾਂਦਾ, ਉਹ ਯਾਦ ਕਰ ਕਰਕੇ ਰੋਈ ਜਾਂਦਾ ਹੈ ਭੂਆ ਨੂੰ।
ਫਿਰ ਰੋਂਦਾ ਤਾਂ ਤਾਂ ਹੈ ਵੀ ਮਾੜੇ ਕਰਮ ਵਾਲੀ ਐਡੀ ਦਫਸਲੀ ਨਿਕਲੀ, ਜੇ ਕਿਤੇ ਆਪਣੇ ਆਉਂਦੀ ਜਾਂਦੀ ਆਪਣੇ ਨਾਲ ਵਰਤਦੀ, ਭੈਣ ਭਾਈ ਆਪਸ ਚ ਕਿੰਨਾ ਦੁੱਖ ਸੁੱਖ ਕਰਦੇ, ਤਾਂ ਕਰਮਾਂ ਨੂੰ ਰੋਂਦਾ ਤੇਰਾ ਡੈਡੀ।
ਨਾ ਅਗਲੀ ਤਾਂ ਆਪਦੇ ਘਰੇ ਖੁਸ਼ ਆ ਆਪਦੇ ਜਵਾਕਾਂ ਨਾਲ ਹੈ, ਇੱਥੇ ਆਪਾਂ ਐਂ ਬੈਠੇ ਆ।
ਉਹੀ ਲੱਗਦਾ ਪੁੱਤ, ਉੱਤੋਂ ਉੱਤੋਂ ਲੱਗਦਾ ਵੀ ਆਪਾਂ ਨੂੰ ਉਹ ਬਹੁਤ ਖੁਸ਼ ਹੋਣੀ, ਪਰ ਮੈਨੂੰ ਪਤਾ ਹੈ ਇੱਥੇ ਹੀ ਰਹਿ ਕੇ ਗਈ ਆ ਉਹ ਵੀ, ਵੀ ਉਹਦੇ ਦਿਲ ਤੇ ਕੀ ਬੀਤਦੀ ਹੋਣੀ। ਮੈਨੂੰ ਨਹੀਂ ਪਤਾ ਉਹਦੀ ਕੋਈ ਮਜਬੂਰੀ ਤੀ ਜਾਂ ਕੋਈ ਊਂ ਚਾਲ ਚੱਲੀ ਉਹਨੇ ਆਪਣੇ ਨਾਲ, ਪਰ ਜਿਹੜਾ ਭੈਣ ਭਾਈ ਦਾ ਪਿਆਰ ਹੁੰਦਾ ਪੁੱਤ, ਉਹ ਇਕੱਲੇ ਦਿਲ 'ਚ ਨਹੀਂ ਦਿਮਾਗ 'ਚ ਵੀ ਰਹਿੰਦਾ ਹੈ।
ਫਿਰ ਉਹ ਤਾਂ ਮੰਮੀ ਮੈਂ ਸਮਝਦੀ ਆ, ਫਿਰ ਭੂਆ ਨੇ ਕਿਉਂ ਕੀਤੀ ਆਪਦੇ ਭਰਾ ਨਾਲ ਐਵੇਂ, ਕਿਉਂ ਟੁੱਟ ਗਈ ਸਾਰੇ ਟੱਬਰ ਨਾਲੋਂ?
ਪੁੱਤ, ਸਾਰੀਆਂ ਭੈਣਾਂ ਇਹੋ ਜਿਹੀਆਂ ਨਹੀਂ ਹੁੰਦੀਆਂ। ਜਿਹੜੀ ਤੇਰੀ ਭੂਆ ਨੇ ਕਰਤੂਤ ਕਰੀ ਹੈ ਉਹਦੀ ਸਜ਼ਾ ਉਹਨੂੰ ਮਿਲ ਗਈ, ਮਿਲ ਕੀ ਗਈ, ਰਹਿੰਦੀ ਜ਼ਿੰਦਗੀ ਤੱਕ ਉਹਨੂੰ ਇਹੀ ਸਜ਼ਾ ਮਿਲਦੀ ਰਹੂਗੀ। ਨਾਲੇ ਧੀ ਨੂੰ ਤਾਂ ਪੇਕਿਆਂ ਦੀ ਲੋੜ ਮਰਦੇ ਦਮ ਤੱਕ ਰਹਿੰਦੀ ਹੈ ਪੁੱਤ, ਆਖਰੀ ਕਫਨ ਵੀ ਨਾ ਪੇਕੀ ਲੈ ਕੇ ਜਾਂਦੇ ਨੇ। ਇਹ ਤੇਰੀ ਭੂਆ ਤਾਂ ਇਹਨੂੰ ਵੀ ਤਰਸੂਗੀ।
ਮੰਮੀ, ਅਸੀਂ ਤਾਂ ਏਡੇ ਏਡੇ ਹੋ ਗਏ, ਹਜੇ ਤੱਕ ਭੂਆ ਦੇਖੀ ਤਾਂ ਹੈ ਨਹੀਂ ਘਰੇ ਆਉਣ ਦੀ ਵੀ ਅੱਜ ਆ ਗਈ। ਉਹਨੂੰ ਕਿਸੇ ਤੋਂ ਆਸ ਨਹੀਂ ਹੈਗੀ, ਕੱਫਨ ਤੋਂ ਵੀ ਨਹੀਂ।
ਮੇਰੀ ਗੱਲ ਸੁਣ, ਆ ਤੇਰੀ ਭੂਆ ਦੇ ਆਉਣ ਦੀ ਗੱਲ ਨਾ ਦੁਬਾਰੇ ਕਰਤੀ, ਕਿਹੜਾ ਮੂੰਹ ਲੈ ਕੇ ਵੜੂਗੀ ਤੇਰੀ ਭੂਆ ਇੱਥੇ? ਨਾਲੇ ਜੇ ਤੇਰੀ ਭੂਆ ਘਰੇ ਆ ਵੀ ਗਈ ਨਾ, ਗੁੱਤਨੀ ਫੜ ਕੇ ਮੈਂ ਘਰੋਂ ਬਾਹਰ ਕਰੂੰ ਉਹਨੂੰ, ਮੈਂ ਉਹਦਾ ਮੂੰਹ ਵੀ ਨਹੀਂ ਦੇਖਣਾ ਚਾਹੁੰਦੀ।
ਮੈਂ ਮੇਰੇ ਡੈਡੀ ਨੂੰ ਉਦਾਸ ਨਹੀਂ ਦੇਖ ਸਕਦੀ, ਬਸ ਮੇਰਾ ਡੈਡੀ ਖੁਸ਼ ਰਵੇ, ਯਾਦ ਨਾ ਕਰੇ ਕਿਸੇ ਨੂੰ ਵੀ।
ਬਸ ਤੂੰ ਤੇਰੀ ਭੂਆ ਦੀ ਗੱਲ ਤੇਰੇ ਡੈਡੀ ਲਈ ਬਿਨਾਂ ਛੇੜਿਆ ਕਰ।
ਠੀਕ ਹੈ।
ਠੀਕ ਹੈ, ਮੈਂ ਲਿਆਉਣੀ ਆ ਚਾਹ ਬਣਾ ਕੇ।
ਚੰਗਾ।
ਹਾਏ ਰੱਬਾ, ਕਿੱਡੇ ਬੋਲੇ ਜਵਾਕ ਨੇ ਮੇਰੇ, ਇਹਨੂੰ ਵਿਚਾਰੀ ਨੂੰ ਕੀ ਪਤਾ ਹੈ ਵੀ ਤੇਰੀ ਭੂਆ ਨੇ ਆਪਣੇ ਨਾਲ ਕੀ ਕੁਛ ਕੀਤਾ ਹੈ। ਚਾਹ ਦੀ ਘੁੱਟ ਬਣਾ ਕੇ ਦੇ ਕੇ ਆਵਾਂ।